ਨਾਲ ਅਸੀਂ ਇਹਦੇ 'ਚ ਅ, ਸਾਨੂੰ ਇਨਫੋਰਮੇਸ਼ਨ ਜਿਹੜੀ ਹੈਗੀ ਸੋਸ਼ਲ ਮੀਡੀਆ ਰਾਹੀਂ ਆਈ ਸੀ। ਅਸੀਂ ਜਦੋਂ ਮੇਰੇ ਧਿਆਨ 'ਚ ਆਇਆ, ਇਮੀਡੀਏਟਲੀ ਜਿਹੜੀ ਹੈਗੀ ਅਸੀਂ ਇਹਦੇ 'ਚ ਇਮੀਡੀਏਟਲੀ ਜਿਹੜੀ ਕਾਰਵਾਈ ਕਰਦੇ ਹੋਏ ਜਿਹੜਾ ਕੱਲ੍ਹ ਹੀ ਅਸੀਂ ਇੱਕ ਐਫ ਆਈ ਆਰ ਜਿਹੜੀ ਹੈਗੀ ਆਰਮਸ ਐਕਟ ਦੇ ਅੰਡਰ ਜਿਹੜਾ ਅ, ਦਰਜ ਕੀਤਾ ਸੀਗਾ। ਚਾਰ ਬੰਦੇ ਇਨੀਸ਼ੀਅਲੀ ਸਾਨੂੰ ਆਇਡੈਂਟੀਫਾਈ ਨਹੀਂ ਹੋ ਰਹੇ ਸੀ, ਬਾਅਦ 'ਚ ਅਸੀਂ ਆਇਡੈਂਟੀਫਾਈ ਕਰ ਲਏ ਹੈਗੇ। ਜਿਹੜੇ ਅ, ਅਸੀਂ ਚਾਰ ਬੰਦਿਆਂ ਨੇ ਇਮੀਡੀਏਟਲੀ ਜਿਹੜੇ ਹੈਗੇ ਅ, ਉਹਨਾਂ ਤੇ ਜਿਹੜਾ ਹੈਗਾ ਐਕਸ਼ਨ ਲਿਆ ਜਾਏਗਾ। ਉਹਨੂੰ ਅਸੀਂ ਇਮੀਡੀਏਟਲੀ ਉਹਨਾਂ ਨੂੰ ਜਿਹੜਾ ਹੈਗਾ।
ਲੋਕੇਸ਼ਨ ਕਿੱਥੇ ਸੀ?
ਦੇਖੋ, ਐਜ਼ ਆਫ now ਤੋਂ ਅ, ਸਾਡੇ ਕੋਲ ਵੀਡੀਓ ਹੀ ਆਇਆ, ਅਸੀਂ ਵੀਡੀਓ ਨੂੰ ਵੈਰੀਫਾਈ ਕਰ ਰਹੇ ਸੀ। ਬਾਕੀ ਅਸੀਂ ਇਮੀਡੀਏਟਲੀ ਪਰਚਾ ਦਰਜ ਕਰਤਾ। ਪਰਚਾ ਦਰਜ ਕਰਕੇ ਜਿੱਦਾਂ ਹੀ ਉਹ ਜਿਹੜੇ ਹੈਗੇ ਅਰੈਸਟ ਹੋਣਗੇ, ਉਹਦੇ ਤੋਂ ਬਾਅਦ।
ਲੋਕੇਸ਼ਨ ਕਿੱਥੋਂ ਦੀ ਜਿੱਥੇ ਫਾਇਰਿੰਗ ਹੋਈ ਜੀ?
ਬਟ ਐਜ਼ ਆਫ now ਉਹ ਸਾਰੀ ਅਸੀਂ ਅੰਡਰ ਵੈਰੀਫਿਕੇਸ਼ਨ।
ਕਿੰਨੇ ਬੰਦੇ ਸੀ ਜੀ?
ਉਹਦੇ ਚ ਚਾਰ ਬੰਦੇ ਸਾਹਮਣੇ ਆਏ।
ਚਾਰੇ ਟ੍ਰੇਸ ਹੋ ਗਏ? ਕਿੱਥੋਂ ਦੇ ਬੰਦੇ ਹੈਗੇ?
ਚਾਰ ਚਾਰੋਂ ਬੰਦੇ ਟ੍ਰੇਸ ਹੋ ਗਏ। ਉਹ ਮੈਂ ਤੁਹਾਨੂੰ ਉਹ ਜਿਹੜਾ ਹੈਗਾ ਉਹਦੀ ਡਿਟੇਲ ਹੈਗੀ ਮੈਂ ਤੁਹਾਨੂੰ ਦੱਸ ਦੇਖੋ ਜੀ, ਇਹਦੇ ਚ ਬੜਾ ਸਿੰਪਲ ਹੈਗਾ।
ਕੀ ਅਪੀਲ ਹੈ ਜਿਹੜੀ ਫਾਇਰਿੰਗ ਕਰਦੇ ਤਾਂ?
ਜਿਹੜੇ ਜੀ ਜੋ ਵੀ ਬੰਦਾ ਇਹਦੇ ਚ ਮੈਂ ਪਹਿਲਾਂ ਵੀ ਹੈਗਾ, ਜਦੋਂ ਧਿਆਨ ਚ ਆਇਆ ਅਸੀਂ ਇਮੀਡੀਏਟਲੀ ਪਰਚਾ ਦਰਜ ਕਰਤਾ ਸੀਗਾ। ਸ- ਤੋ ਮੇਰੀ ਇਹੀ ਅਪੀਲ ਹੈ ਕਿ ਜਿਹੜੇ ਵੀ ਪਹਿਲੀ ਚੀਜ਼ ਹੈ ਇਸ ਚੀਜ਼ ਤੋਂ ਗੁ- ਗੁਰੇਜ਼ ਕਰਨ ਕਿ ਜਿਹੜੇ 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 ਬੰਦੇ ਵੀ ਜਿਨ੍ਹਾਂ ਨੂੰ ਅਸਲੇ ਦੇ ਲਾਇਸੈਂਸ ਵੀ ਦਿੱਤੇ ਆ, ਉਹ ਸੈਲਫ ਪ੍ਰੋਟੈਕਸ਼ਨ ਵਾਸਤੇ ਹੈਗੇ। ਉਹਨਾਂ ਦੇ ਅ, ਜਿਹੜੇ ਹੈਗੇ ਉਹ ਕੁਝ ਨਿਯਮ।